ਸਾਰੇ ਤੇ ਤਰੰਤ ਨੂੰ ਇਹ ਪੈਂਦੇ ਬਾਕੀਪੁਰ ਦੇ ਵੀ ਥੋੜਾ ਜਿਹਾ ਝਗੜਾ ਹੋਇਆ ਜਿੰਦੇ ਵਿੱਚ ਗੋਲੀਆਂ ਚੱਲੀ ਆ ਤੇ ਸਰ ਇਹ ਕੀ ਮਾਮਲਾ ਸਰ ਇਹ ਜਿਹੜਾ ਸੋਰਸਿੰਗ ਦੇ ਮੁੰਡੇ ਸੀਗੇ ਇਥੇ ਨਾਲ ਬਾਕੀਪੁਰ ਦੇ ਮੁੰਡੇ ਸੀ ਇਹਨਾਂ ਦਾ ਆਪਸ ਵਿੱਚ ਕੋਈ ਲੜਕੀ ਦਾ ਕੀ ਰੌਲਾ ਸੀਗਾ ਕੁਝ ਆਪਸ ਵਿੱਚ ਪਹਿਲੇ ਕਿਤੇ ਰਾਈ ਨਮ ਹੋ ਗਿਆ ਸੀ ਆ ਉਹ ਫਿਰ ਮੁੰਡੇ ਮੁੰਡਿਆਂ ਨੇ ਕਿਤੇ ਉੱਤੇ ਟਾਈਮ ਰੱਖਿਆ ਸੀ ਟਾਈਮ ਰੱਖਦੇ ਦੇ ਵਿੱਚ ਜਿਹੜਾ ਸੋਰਸਿੰਗ ਦਾ ਲੜਕਾ ਸੀ ਆ ਰਾਣਾ ਸੀਗਾ ਉਹਦੇ ਚੈਸ ਤੇ ਗੋਲੀ ਵੱਜੀ ਸੀਗੀ ਉਹਦੀ ਡੈਥ ਹੋ ਗਈ ਸੀ ਸਰ ਹੁਣ ਤਾਂ ਇਹਨਾਂ ਨੂੰ ਕੀ ਕਰ ਦੇ ਕਿਤੇ ਹੁਣ ਉਹਦੇ ਪછી ਇੱਕ ਤਾਂ ਰੇਟਸ ਪਾਰਟੀ ਸਾਡੇ ਸਾਰੇ ਪਾਸੇ ਗਈਆਂ ਗਿਆ ਵੀਡੀਓ ਕਲਿਪਸ ਤਰ੍ਹਾਂ ਦੇਖ ਰਹੇ ਆਪਾਂ ਸ ਤੇ ਬਧਈ ਦਾ ਜਿਹੜਾ ਬਿਆਨ ਅਸੀਂ ਲੈ ਕੇ ਰਹੇਗੇ ਬਿਆਨ ਲੈ ਕੇ ਪਰਚਾ ਦੇ ਕੇ ਤੇ ਨਾਲ ਦੀ ਨਾਲ ਜਿਹੜੀ ਸਾਡੀ ਪਾਰਟੀ ਗਈਆਂ ਉਹ ਜਿਹੜੇ ਜਿਹੜੇ ਬੰਦੇ ਸਾਨੂੰ ਲੱਗਦੇ ਵੀ ਇਹ ਬੰਦੇ ਸੀਗੇ ਇਨਵੋਲਵ ਸੀਗੇ ਉਹਨਾਂ ਨੂੰ ਉਹਨਾਂ ਨੂੰ ਅਸੀਂ ਅਰੈਸਟ ਕਰਾਂਗੇ ਸਰ ਕੋ ਪਤਾ ਲੱਗਾ ਸੀਸੀਟੀਵੀ ਦੇ ਵਿੱਚ ਕਾਫੀ ਜਨਾ ਕੋਈ ਹੱਲਾ ਗੁੱਲਾ ਚੱਲ ਰਿਹਾ ਗੋਲੀਆਂ ਚੱਲ ਰਹੀਆਂ ਸੀ ਸੀਸੀਟੀਵੀ ਵਿੱਚ ਆਜੋ ਸੀਸੀਟੀਵੀ ਅਸੀਂ ਲਿੱਟੇ ਕਿ ਹੈ ਤੇ ਉਸੇ ਹਿਸਾਬ ਦੇ ਨਾਲ ਜਿਹੜੇ ਤੇ ਸਾਨੂੰ ਲੱਗਦਾ ਵੀ ਇਹ ਬੰਦੇ ਸੀਗੇ ਤੇ ਉਹਨਾਂ ਦੇ ਉੱਪਰ ਰੇਡ ਆਫ ਕਰਕੇ ਜਦੋਂ ਕੈਚ ਅਪ ਕਰ ਰਹੇਗੇ ਬੜਾ ਨਾਮਕੀ ਹਾਰਪੀਜ਼ ਹਰ ਵੀ ਕਿਤੇ ਜਿਹੜਾ ਮਿਲ ਗਿਆ ਸੋਰਸਿੰਗ ਸੋਰਸਿੰਗ ਇਹ ਕਿੰਦੀ ਨੌਜਵਾਨ ਦੀ ਡੈਥ ਹੋਈ ਨਾਮ ਕੀ ਹੈ ਤੇ ਕੀ ਵਾਕਿਆ ਹੋਇਆ ਸਰ ਰਾਣਾ ਸਿੰਘ ਹੋਣਾ ਜੀ ਹਾਂ ਜੀ ਤੇ ਕੀ ਵਾਕਿਆ ਕੀ ਹੋਇਆ ਵਾ ਉਹ ਲੋਕਰੋ ਬਸ ਇੰਨਾ ਕਹਿ ਕੇ ਲੈ ਕੇ ਜਾਣਾ ਪੱਕ ਤੇ ਮਾਰ ਵਿੱਚ ਮੇਰੇ ਭਰਾ ਨੂੰ ਮਾਰਤਾ ਗੋਲੀਆਂ ਮਾਰੀਆਂ ਗੋਲੀਆਂ ਕਿੰਨਾ ਮਾਰੀਆਂ ਝਗੜਾ ਹੈ ਅੱਛਾ ਹਾਂ ਜੀ ਕਿੰਨੀਆਂ ਗੋਲੀਆਂ ਵਜੀਆਂ ਮੁੰਡੇ ਦੇ ਉਹ ਰਫਲ ਦੇ ਪੈਰ ਵਜਦੇ ਤਿੰਨ ਛਾਤੀ 'ਚ ਅੱਛਾ ਕੋਈ ਕੋਈ ਰੰਜਿਸ਼ ਕੋਈ ਲੜਾਈ ਪੁਰਾਣੀ ਕੋਈ ਵਾਰ ਨਹੀਂ ਬਸ ਯਾਰੀ ਦੋਸਤੀ ਦੇ ਮੁੰਡੇ ਦੇ ਨਾਲ ਖੜਿਆ ਜੀ ਕਿਹੜਾ ਮੁੰਡਾ ਬੌਜਨੇ ਨਾਲ ਖੜਿਆ ਜੀ ਸਾਇਦ ਸਿੰਘ আচ্ছা ਤੁਸੀਂ ਕੀ ਮੰਨ ਕਰਦੇ ਆਪਣੇ ਭਰਾ ਨੂੰ ਇਨਸਾਫ ਚਾਹੀਦਾ ਬਸ ਗੱਲ ਸਿੱਧੀ ਜੀ ਇਹਦੀ ਕਿੰਨੀ ਉਮਰ ਸੀ ਜੀ ਕਿਹ ਕਿਹਤੀ ਸਾਲ ਦੀ ਅੱਛਾ ਇੱਕ ਹੀ ਕੰਮ ਕਰਦਾ ਸੀ ਢੇਡ ਦਾ ਅੱਛਾ ਢੇਡ ਦਾ ਕੰਮ ਕਰਦਾ ਸੀ ਹਾਂਜੀ ਤੇ ਅੱਜ ਇਹ ਪੰਡ ਬਾਕੀਪੁਰ ਕੀ ਕਰਨ ਗਿਆ ਬਾਕੀ ਫਰ ਫਰੀ ਮਾਰੇ ਬਸ ਕੰਮ ਦੇ ਗਿਆ ਮੈਨੂੰ ਬਸ ਮਗਰ ਉਹਨਾਂ ਕਹਾ ਕਿ ਤੇਰੇ ਭਰਾ ਦੇ ਟੱਕਾ ਲੱਗ ਗਿਆ ਜੱਤੀਆ ਜੀ ਕੀ ਵੇਖਿਆ ਤੁਸੀਂ ਕੌਣ ਦਾ ਮੇਰੇ ਭਰਾ ਦੀ ਲਾਸ਼ ਤੇ ਨਾਮ ਕੀ ਸਰ ਜੈਪਾਲ ਸਿੰਘ ਜਿਹਨੇ ਸਰ ਗੋਲੀਆਂ ਵਧੀਆਂ ਉਹਦਾ ਕੀ ਨਾਮ ਆ ਸਰ ਰਾਣਾ ਕੀ ਗੱਲਬਾਤ ਹੋਈ ਕੀ ਕੱਟਦਾ ਸਰ ਇਹ ਆਪਸ ਦੇ ਵਿੱਚ ਮੁੰਡਿਆਂ ਦੀ ਯਾਰੀ ਦੋਸਤੀ ਤੇ ਇਤਨਾ ਜਾਣਦੇ ਜੁੰਦੇ ਰਹਿੰਦੇ ਬਾਹਰ ਅੰਦਰ ਕਦੀ ਨੇ ਕਦੀ ਕਿਤੇ ਨੇ ਕਿਤੇ ਤੇ ਇਦਾਂ ਹੀ ਅਚਾਨਕ ਅੱਜ ਵੀ ਇਦਾਂ ਹੀ ਗਏ ਨੇ ਤੇ ਉੱਥੇ ਜਾ ਕੇ ਪਤਾ ਲੱਗਾ ਕਿ ਇਹਦੇ ਲੜਾਈ ਹੋ ਗਈ ਹੈ ਲੜਾਈ ਦੇ ਵਿੱਚ ਇੰਦਾ ਕਰਕੇ ਆਪਣੀ ਨਿੱਕੇ ਦੀ ਗੋਲੀਆਂ ਵੱਜੀਆਂ ਨੇ ਤੇ ਭਰਾ ਨੂੰ ਤਾਂ ਮਤਲਬ ਸਮਝ ਨਹੀਂ ਲੱਗਦੀ ਐ ਘਰੋਂ ਬਾਸ ਨਿਕਲ ਕੇ ਇੱਧਣ ਆਏ ਫਿਰ ਆਪਾਂ ਦੇਖ ਕੇ ਆ ਗਏ ਤੇ ਭਰਾ ਦੀ ਦਾਤੀ ਹੋਈ ਪਈ ਉਹਨੇ ਕਿੰਨਾ ਮਾਰੀ ਪਤਾ ਲੱਗਾ ਗੋਲੀਆਂ ਦੇ ਭਾਈ ਹੁਣ ਇਹ ਜਿਹੜੇ ਵੀਰ ਨਾਲ ਗਏ ਇਹਨਾਂ ਨੂੰ ਤਾਂ ਪੱਕਾ ਪਤਾ ਹੋਊਗਾ ਕਿਉਂਕਿ ਘਰੋਂ ਤੇ ਆਇਆ ਉਹਨਾਂ ਦੇ ਨਾਲ ਉਹਨਾਂ ਨੂੰ ਤਾਂ ਪੱਕਾ ਹੀ ਪਤਾ ਹੋਊਗਾ ਕਿਉਂਕਿ ਆਨੂੰ ਤਾਂ ਹੁਣ ਐਂਦਾ ਘਰੇ ਰਹਿਨੇ ਆਂ ਇੰਦਾਂ ਦੇ ਕੰਮਾਂ 'ਚ ਜਾਂਦੇ ਨਹੀਂ ਆਪਾਂ ਕੰਮ ਕਰਦੇ ਆ ਆਪਣਾ ਉਹਨਾਂ ਨੂੰ ਜ਼ਿਆਦਾ ਪਤਾ ਹੋਊਗਾ ਕਿਉਂਕਿ ਉਹਨਾਂ ਦੇ ਨਾਲ ਰਹਿੰਦਾ ਕਿਹੜਾ ਕਿਹੜਾ ਨਾਲ ਇਹਨੂੰ ਲਾ ਕੇ ਗਿਆ ਕਿੱਥੇ ਲੱਗ ਗਿਆ ਸੀ ਇਹ ਤੇ ਵੀਰ ਜੀ ਸਾਜਨ ਹੁਣੀ ਵੀਰ ਆ ਹੋਰ ਵੀ ਦੋ ਚਾਰ ਜਾਨੇ ਨੇ ਇਕੱਠੇ ਰਹਿੰਦੇ ਨੇ ਤੇ ਇਹ ਜਾਂਦੇ ਰਹਿੰਦੇ ਨੇ ਇਹ ਨਹੀਂ ਕਿ ਅੱਜ ਗਏ ਆ ਜਾਂਦੇ ਰਹਿੰਦੇ ਨੇ ਯਾਰੀ ਦੋਸਤੀ ਇਹਨਾਂ ਦੀ ਇਹ ਜਾਂਦੇ ਰਹਿੰਦੇ ਨੇ ਪਰ ਇਹ ਦੇਖੋ ਇਹ ਬਾਕੀ ਠੀਕ ਹੈ ਹਾਂਜੀ ਬਾਕੀ ਸਾਰੇ ਠੀਕ ਹੈ ਤੁਸੀਂ ਕੀ ਮੰਗ ਕਰਦੇ ਮੰਗ ਭਰਾ ਨੂੰ ਇਨਸਾਫ ਚਾਹੀਦਾ ਵਾ ਕਿੰਨੀ ਦੀ ਉਮਰ ਸੀ ਵੀਰ ਦੀ ਉਮਰ 21 ਸਾਲ ਹੈ ਤੇ ਜਕਵਾਰਾ ਨਹੀਂ ਜੀ ਕੁਵਾਰਾ ਜੀ ਅਜੇ ਛੋਟਾ ਭਰਾ ਬੱਚਾ ਜੀ ਕੰਮ ਕੀ ਕਰਦਾ ਸੀ ਕੰਮ ਵੀਰ ਜੀ ਪੇਂਟ ਦਾ ਕਰਦਾ ਜੇ ਮਜ਼ਦੂਰੀ ਕਰਦਾ ਵੀਰ ਆਪਾਂ ਵੀ ਸਾਰੇ ਮਜ਼ਦੂਰੀ ਕਰਦੇ ਆ ਆਪਾਂ ਕੋਈ ਨੌਕਰੀ ਨਹੀਂ ਕਰਦਾ ਸਰਕਾਰੀ ਕੋਈ ਵੀ ਹਾਂਜੀ